ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸਾਰਿਆਂ ਦਾ ਬਹੁਤ ਬਹੁਤ thanks, ਸਾਰਿਆਂ ਨੇ ਬਰਥਡੇ ਵਿਸ਼ ਕੀਤੀ ਕਾਸ਼ਵੀ ਦੇ ਪਾਪਾ ਨੂੰ। ਤੇ ਅੱਜ ਆਪਾਂ ਕਮੈਂਟਸ ਰੀਡ ਕਰਾਂਗੇ। ਹਰ ਇੱਕ ਸੀਰੀਜ਼ ਦੇ ਕਮੈਂਟ ਮੈਂ ਰੋਜ਼ ਰੀਡ ਕਰਿਆ ਕਰਾਂਗੀ। ਤੇ ਜਿਹੜੇ ਮੈਂ ਅੱਜ ਕਮੈਂਟਸ ਰੀਡ ਕਰਨੀ ਆ, ਉਹ ਧੀ ਦੇ ਦਰਦ ਦਾ ਕੱਲ ਵਾਲਾ ਪਾਰਟ ਹੈਗਾ, ਉਹਦੇ ਕਮੈਂਟਸ ਹੈਗੇ ਆ। ਤੇ ਸਭ ਤੋਂ ਪਹਿਲਾ ਕਮੈਂਟ ਹੈ ਅਰਵਿੰਦਰ ਕੌਰ, ਜਦੋਂ ਮਿਰਚਾਂ ਲੱਗਦੀਆਂ ਤਾਂ ਇੰਜ ਹੀ ਹੁੰਦਾ ਹੈ, ਅੱਖਾਂ ਵਿੱਚੋਂ ਪਾਣੀ ਵਗ ਪੈਂਦਾ ਹੈ। ਪਤਾ ਲੱਗਾ? ਬਿਲਕੁਲ ਜੀ, ਜਿਸ ਤਰ੍ਹਾਂ ਜੋ ਕੋਈ ਕਰਦਾ ਉਹਨੂੰ ਉਸ ਤਰ੍ਹਾਂ ਹੀ ਉਹਦਾ ਆਨਸਰ ਦੇਣਾ ਚਾਹੀਦਾ ਵਾ। ਕੋਮਲ ਚੌਧਰੀ, ਮਜ਼ਾ ਆ ਗਿਆ ਮਿਰਚਾਂ ਦਾ ਜਿਹੜਾ ਕੱਲ ਐਪੀਸੋਡ ਬਣਿਆ ਸੀਗਾ। Palvi Kaur, very nice video Kiran ma'am, thank you so much Palvi ji. Reema, very nice video, true. Kavita Sagar, very nice video. Harkirat Kaur, ਤੁਹਾਡੀਆਂ ਵੀਡੀਓ ਸਟੋਰੀ ਤੇ ਐਕਟਿੰਗ ਬਹੁਤ ਵਧੀਆ ਹੁੰਦੀ ਹੈ। Thank you so much Harkirat ji. Dharampal Arora uncle ji, very nice video, ਪਰ ਪਤਾ ਉਦੋਂ ਹੀ ਲੱਗਦਾ ਹੈ ਜਦੋਂ ਸਿਰ ਤੇ ਪੈਂਦੀ ਹੈ ਮੈਡਮ ਪੁਸ਼ਪਿੰਦਰ ਜੀ। And so nice, super hit actress madam Jasvir Kaur ji, thank you so much ਜੀ। ਪੂਨਮ ਨਈਅਰ, ਪੁਸ਼ਪਿੰਦਰ ਜੀ ਅਬ ਪਤਾ ਚਲਾ ਪਾਣੀ, ਮਤਲਬ ਕਿ ਸਾਰਿਆਂ ਨੇ ਇਹੋ ਹੀ ਮੈਸੇਜ ਕੀਤਾ ਵਾ ਕਿ ਪੁਸ਼ਪਿੰਦਰ ਜੀ ਤੁਹਾਨੂੰ ਹੁਣ ਪਤਾ ਲੱਗਾ ਕਿ ਕਿਸ ਤਰ੍ਹਾਂ ਮਿਰਚਾਂ ਖਾਣ ਦਾ ਨਤੀਜਾ ਹੁੰਦਾ ਵਾ। Shanu Sharma, very nice video. Komal Chaudhary, Manju ਨੂੰ ਖਵਾ ਮੇ ਇਟਸ, ਮਤਲਬ ਕਿ ਬਦਲਾ, ਉਹਨਾਂ ਨੇ ਕਿਹਾ ਕਿ ਮੰਜੂ ਆਂਟੀ ਨੇ ਮਿਰਚਾਂ ਖਾਧੀਆਂ ਸੀ, ਉਹਦਾ ਇਹ ਬਦਲਾ ਬਿਲਕੁਲ ਸਹੀ ਲੱਗਾ। ਬਲਵੰਤ ਸਿੰਘ ਨੇ ਹਾਰਟ ਭੇਜਿਆ। ਅੰਬਿਕਾ ਸ਼ਰਮਾ ਜੀ ਦਾ ਮੈਸੇਜ ਆਇਆ, ਤੁਸੀਂ ਸਾਹਿਲ ਬਾਰੇ ਦੱਸ ਦਿਓ। ਤੇ ਸਾਹਿਲ ਹਜੇ ਠੀਕ ਨਹੀਂ ਹੈਗਾ ਤੇ ਉਹ ਥੋੜੇ ਕੁ ਦੇਰ ਹੋ ਸਕਦਾ ਸਾਡੀ ਵੀਡੀਓ ਦੇ ਵਿੱਚ ਨਾ ਆਵੇ, ਤੇ ਇਸ ਕਰਕੇ ਉਹਦੇ ਬਾਰੇ ਜਿਨ੍ਹਾਂ ਦੇ ਵੀ ਕੁਐਸਚਨ ਸੀਗੇ ਕਿ ਉਹ ਕਿਉਂ ਨਹੀਂ ਆ ਰਿਹਾ, ਉਹ ਕਿਉਂ ਨਹੀਂ ਆ ਰਿਹਾ, ਤਾਂ ਇਸ ਕਰਕੇ ਨਹੀਂ ਆ ਰਿਹਾ। ਤੇ ਜਦੋਂ ਠੀਕ ਉਹ ਹੋ ਗਿਆ, ਹੋ ਸਕਦਾ ਉਹ ਵਿੱਚ ਹੀ ਆ ਜਾਵੇ, ਤੇ ਉਹ ਜਦੋਂ ਠੀਕ ਹੋ ਗਿਆ ਤੇ ਉਦੋਂ ਜ਼ਰੂਰ ਆਏਗਾ, ਹਜੇ ਉਹ ਬੈੱਡ ਰੈਸਟ ਤੇ ਹੈਗਾ ਵਾ। ਪੂਨਮ ਖੁਰਾਨਾ ਨੇ ਹਾਰਟ ਭੇਜਿਆ। ਐਸਕੇ ਜੀ ਮੁਹੱਬतें। ਪੁਸ਼ਪਿੰਦਰ ਕੌਰ, किसी ने मेरी जान लेनी है। ਹਾਂ, ਸਮਝ ਹੀ ਨਹੀਂ ਲੱਗੀ ਤੁਹਾਡੇ ਕਮੈਂਟ ਦੀ। ਸੈਨ ਜੱਟ, ਮੇਰਾ ਭਰਾ ਸਾਹਿਲ ਕਿੱਥੇ ਆ? ਤੇ ਇਹਦਾ ਆਨਸਰ ਮੈਂ ਦੇ ਦਿੱਤਾ ਜੀ, ਸਾਹਿਲ ਠੀਕ ਨਹੀਂ ਹੈਗਾ, ਉਹ ਤਾਂ ਕਰਕੇ ਨਹੀਂ ਆਂਦਿਆ। ਆਰਤੀ ਜੀ ਨੇ ਵੀ ਕਿਹਾ ਵਾ ਕਿ ਪੁਸ਼ਪਿੰਦਰ ਆਂਟੀ ਜੀ ਹੁਣ ਤੁਹਾਨੂੰ ਆਪਣੀ ਵਾਰੀ ਪਤਾ ਲੱਗਾ ਕਿਵੇਂ ਦਾ ਲੱਗਦਾ ਮਿਰਚਾਂ ਖਾ ਕੇ। ਜੋਤੀ 6697 ਨੇ ਹਾਰਟ ਭੇਜਿਆ ਤੇ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਸਾਰੇ ਹਾਰਟ। ਨੀਲਮ ਵੋਰਾ ਨੇ ਵੀ ਹਾਰਟ ਭੇਜਿਆ। ਗੁਰਲੀਨ ਗੁਰਲੀਨ, ਵੈਰੀ ਗੁੱਡ ਕਿਰਨ। ਤੇ I think ਮੈਂ ਜਿਹੜੀ ਕੱਲ ਸੀਰੀਜ਼ ਸਾਡੀ ਪਈ ਸੀਗੀ ਇੱਕ ਧੀ ਦਾ ਦਰਦ, ਉਹਦੇ ਮੈਂ ਸਾਰੇ ਹੀ ਕਮੈਂਟਸ ਪੜ੍ਹ ਦਿੱਤੇ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਵੀ ਕਮੈਂਟ ਕਰਨਗੇ ਉਹਨਾਂ ਦਾ ਮੈਂ ਕਮੈਂਟ ਕੱਲ ਰੀਡ ਕਰਾਂਗੀ। ਤੇ ਜ਼ਿਆਦਾ ਤੋਂ ਜ਼ਿਆਦਾ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਜਿੰਨੇ ਜ਼ਿਆਦਾ ਕਮੈਂਟਸ ਹੋਣਗੇ, ਮੈਂ ਸਾਰਿਆਂ ਦੇ ਕਮੈਂਟਸ ਪੜਾਂਗੀ ਤੇ ਕਮੈਂਟ ਮੈਂ ਇੱਕ ਇੱਕ ਜਾਣੇ ਦਾ ਨਾਮ ਮੈਂ ਰੋਜ਼ ਹੈਡਿੰਗ ਦੇ ਉੱਤੇ ਲਗਾਵਾਂਗੀ। ਤੇ ਚਲੋ ਜੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਜਿਹੜੀ ਸਾਡੀ ਸੀਰੀਜ਼ ਚੱਲਣ ਦੀ ਹੈ, ਇੱਕ ਧੀ ਦੇ ਦਰਦ ਚ ਟਵਿਸਟ ਆਇਆ ਵਾ, ਉਹ ਕਿਵੇਂ ਦਾ ਲੱਗਾ? ਕਿਉਂਕਿ ਬਹੁਤ ਸਾਰੇ ਜਾਣਿਆਂ ਨੇ ਕਿਹਾ ਸੀਗਾ ਕਿ ਅੱਜ ਦੀ ਨਾਰੀ ਮਤਲਬ ਕਿ ਇੰਨਾ ਅਤਿਆਚਾਰ ਨਹੀਂ ਸਹਿੰਦੀ, ਤੇ ਆਪਾਂ ਮਿਕਸ ਕਰ ਦਿੱਤਾ। ਅੱਜ ਦੀ ਨਾਰੀ ਦਰਦ ਸਹਿੰਦੀ ਵੀ ਆ ਤੇ ਇੰਨਾ ਅਤਿਆਚਾਰ ਨਹੀਂ ਵੀ ਸਹਿੰਦੀ। ਕਈ ਕਈ ਜਗ੍ਹਾਵਾਂ ਤੇ ਬਹੁਤ ਸਾਰੀਆਂ ਕੁੜੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਵਾ ਜਿਹੜੀਆਂ ਕਿ ਚੁੱਪ ਕਰਕੇ ਆਪਣੇ ਮਾਪਿਓ ਕਰਕੇ ਸਾਰਾ ਕੁਝ ਸਹਿੰਦੀਆਂ ਵਾ, ਤੇ ਕਈ ਜਗ੍ਹਾ ਤੇ ਕੁੜੀਆਂ ਕਾਫੀ ਬੋਲਡ ਵੀ ਹੈਗੀਆਂ ਵਾ। ਤੇ ਚਲੋ ਜੀ, ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ like, share, comment, subscribe Kiran Maan channel ਨੂੰ ਤੇ MrMrs Maan ਨੂੰ ਜ਼ਿਆਦਾ ਤੋਂ ਜ਼ਿਆਦਾ ਕਰੋ। Thank you so much, love you all.